ਇੱਕ ਸਮੇਂ ਦੀ ਗੱਲ ਹੈ, ਇੱਕ ਰਾਜਾ ਸੀ ਜੋ ਇੱਕ ਖੁਸ਼ਹਾਲ ਤੇ ਵੱਡੇ ਰਾਜ ਉੱਤੇ ਰਾਜ ਕਰਦਾ ਸੀ। ਉਸ ਦਾ ਰਾਜ ਹਰ ਪਾਸੇ ਸੁੱਖ-ਸਮਰਿੱਧੀ ਨਾਲ ਭਰਿਆ ਹੋਇਆ ਸੀ। ਇੱਕ ਦਿਨ ਰਾਜੇ ਨੇ ਫ਼ੈਸਲਾ ਕੀਤਾ ਕਿ ਉਹ ਆਪਣੇ ਰਾਜ ਦੇ ਦੂਰ-ਦਰਾਜ਼ ਇਲਾਕਿਆਂ ਦੀ ਯਾਤਰਾ ਕਰੇਗਾ। ਉਹ ਘੋੜਿਆਂ ਤੇ ਰੱਥਾਂ ਨਾਲ ਲੰਮਾ ਸਫ਼ਰ ਕਰਦਾ ਰਿਹਾ। ਰਸਤੇ ਵਿੱਚ ਊਬੜ-ਖਾਬੜ ਸਨ, ਪੱਥਰਾਂ ਨਾਲ ਭਰੇ ਹੋਏ। ਜਦੋਂ ਰਾਜਾ ਵਾਪਸ ਮਹਿਲ ਆਇਆ, ਉਸ ਦੇ ਪੈਰ ਬਹੁਤ ਦਰਦ ਕਰ ਰਹੇ ਸਨ। ਉਹ ਗੁੱਸੇ ਵਿੱਚ ਬੋਲਿਆ, "ਮੇਰੇ ਪੈਰਾਂ ਵਿੱਚ ਬਹੁਤ ਦਰਦ ਹੈ। ਇਹ ਰਸਤੇ ਬਹੁਤ ਹੀ ਮਾੜੇ ਹਨ।" ਰਾਜੇ ਨੇ ਤੁਰੰਤ ਹੁਕਮ ਜਾਰੀ ਕਰ ਦਿੱਤਾ, "ਮੇਰੇ ਸਾਰੇ ਰਾਜ ਦੀਆਂ ਸੜਕਾਂ ਨੂੰ ਚਮੜੇ ਨਾਲ ਢੱਕ ਦਿੱਤਾ ਜਾਵੇ।" ਇਹ ਸੁਣ ਕੇ ਸਾਰੇ ਦਰਬਾਰੀ ਹੈਰਾਨ ਰਹਿ ਗਏ। ਇੰਨਾ ਚਮੜਾ ਲੈਣ ਲਈ ਹਜ਼ਾਰਾਂ ਗਾਵਾਂ ਦੀ ਖੱਲ ਲੱਗਦੀ ਅਤੇ ਬੇਅੰਤ ਦੌਲਤ ਖ਼ਰਚ ਹੋ ਜਾਂਦੀ। ਉਸੇ ਵੇਲੇ ਰਾਜੇ ਦੇ ਇੱਕ ਬੁੱਧੀਮਾਨ ਸੇਵਕ ਨੇ ਹਿੰਮਤ ਕਰਕੇ ਕਿਹਾ, "ਮਹਾਰਾਜ, ਜਦੋਂ ਤੁਸੀਂ ਸਾਰੀ ਦੁਨੀਆ ਨੂੰ ਨਹੀਂ ਬਦਲ ਸਕਦੇ, ਤਾਂ ਆਪਣੇ ਪੈਰਾਂ ਲਈ ਥੋੜ੍ਹਾ ਜਿਹਾ ਚਮੜਾ ਕਿਉਂ ਨਾ ਵਰਤ ਲਓ?" ਰਾਜਾ ਹੈਰਾਨ ਹੋ ਗਿਆ। ਉਹ ਕੁਝ ਸਮਾਂ ਸੋਚਦਾ ਰਿਹਾ, ਫਿਰ ਮੁਸਕਰਾ ਕੇ ਬੋਲਿਆ, "ਤੂੰ ਬਿਲਕੁਲ ਠੀਕ ਕਿਹਾ ਹੈ।" ਫਿਰ ਰਾਜੇ ਲਈ ਚਮੜੇ ਦੀ ਇੱਕ ਜੋੜੀ ਜੁੱਤੀ ਬਣਾਈ ਗਈ। ਜਦੋਂ ਉਸ ਨੇ ਜੁੱਤੀ ਪਾਈ, ਉਸ ਦੇ ਪੈਰਾਂ ਦਾ ਦਰਦ ਖ਼ਤਮ ਹੋ ਗਿਆ। ਦੁਨੀਆ ਨੂੰ ਬਦਲਣ ਦੀ ਥਾਂ ਆਪਣੇ ਆਪ ਨੂੰ ਬਦਲਣਾ ਜ਼ਿਆਦਾ ਆਸਾਨ ਅਤੇ ਲਾਭਦਾਇਕ ਹੁੰਦਾ ਹੈ।